ਦੋਸਤੋ, ਕੀ ਹਾਲ ਚਾਲ ਜੇ? ਲੋ ਜੀ, ਆਪਾਂ ਬਣਾਉਣ ਲੱਗੇ ਆ ਚਿਕਨ। ਇਹ ਆਪਣਾ ਤੁੜਕਾ ਜਿਹੜਾ ਹੈਗਾ ਆ। ਯਾਰ ਮੰਮੀ ਘੱਟ ਕਰੀ ਗੈਸ। ये मेरी मोम है मेरे साथ, अपनी मोम के साथ। अभी मैं ਮੰਮੀ ਨੇ ਪਿਆਜ਼ ਜ਼ਿਆਦਾ ਕੱਟ ਲਈ। ਮੈਂ ਕਿਹਾ ਮੰਮੀ ਇੰਨੇ ਕੁ ਪਾਉਣੇ ਮੈਂ, ਜਿੰਨਾ ਕੁ ਮੈਨੂੰ ਚਾਹੀਦਾ ਹੈ।
ਸਾਡੀ ਕਿਹੜਾ ਬਣਾਉਣਾ ਅਸੀਂ ਹੋਰ ਥੋੜੀ ਜਿਹਾ ਬਣਾਉਣਾ।
ਥੋੜ੍ਹਾ ਜਿਹਾ ਬਣਾਉਣਾ, ਸਾਰਾ ਨਹੀਂ ਬਣਾਉਣਾ।
ਹੂੰ।
ਆਹੋ।
ਬਣਾ ਕੇ ਕੰਮ ਨਿਬੇੜ ਇੱਕ ਵਾਰੀ।
नहीं, जितना मुझे चाहिए उतना ही मैं खाऊंगा, ओके।
ਤੇ ਵੀ ਫੇਰ ਘੜੀ ਘੜੀ ਤੋੜ ਕੇ ਲਾਉਣੀ ਹੈ।
ਹਾਂਜੀ, ਯੈਸ।
ਮੇਰੇ ਪੈਸੇ ਖਰਚ ਤੂੰ ਮੇਰੇ ਤੂੰ ਮੇਰੇ ਖਰਚ ਦਿੱਤੇ।
ਇੱਕ ਬੁੜੀਆਂ ਨੂੰ ਇਹ ਬਹੁਤ ਹੁੰਦਾ, ਪੈਸੇ ਕਿਤੇ ਬਹੁਤ ਉਹ ਖੜਾ ਰੱਖਿਆ। ਆਹੋ।
ਹਾਏ।
ਮੰਮਾ ਜੀ, ਮਾੜਾ ਜਿਹਾ ਕਰਿਓ, ਇਹ ਚੋਂ ਕੱਢਿਓ ਚਿਕਨ।
ਹਾਏ, ਹੁਣ ਨਾ ਕੱਢ ਲੈ ਕੜਛੀ ਨਾ।
ਲੋ ਦੋਸਤੋ, ਆਹੋ, ਕੜਛੀ ਦਿਓ, ਇਹਦੇ ਚੋਂ ਕੱਢ ਲੈਣਾ ਆਪੇ ਮੈਂ।
ਆ ਦੇ ਕੜਛੀ।
ਕਿੱਥੇ ਆ?
ਅਰੇ ਹੋ ਹਲੇ ਤਾਂ।
ਕਿਆ ਦਿਓ, ਦਿਓ, ਜਲਦੀ ਦਿਓ, ਜਲਦੀ ਦਿਓ। ਇਹ ਦੋਸਤੋ ਆਪਣਾ ਹੈਗਾ ਚਿਕਨ, ਚਿਕਨ ਬ੍ਰੈਸਟ। ਆਪਾਂ ਇਹਨੂੰ ਕਰ ਲਿਆ ਬੋਇਲ। ਇਹ 'ਚ ਪਾਓ ਥੋੜ੍ਹਾ ਜਿਹਾ, ਜਿੰਨਾ ਕੁ ਚਾਹੀਦਾ ਵਾ, ਜਿੰਨਾ ਕੁ ਖਾਣਾ ਆ ਉਨਾ ਕੁ ਆਪਾਂ ਕੱਢ ਲੈਣਾ। ਤੇ ਇਹਨੂੰ ਆਪਾਂ ਇਹਦੇ ਵਿੱਚ ਪਾ ਕੇ ਕਰਾਂਗੇ ਫਰਾਈ। ਮਮਾ, ਥੋੜ੍ਹਾ ਜਿਹਾ ਪਾਣੀ ਦਿਓ। ਲੋ ਦੋਸਤੋ, ਇਹਨੂੰ ਇਹਦੇ ਵਿੱਚ ਮਮਾ ਥੋੜ੍ਹਾ ਪਾਣੀ ਤਾਂ ਦਿਓ। ਮੰਮਾ, ਉਹ ਦਿਓ ਪਿਆਜ਼, ਲੂਣ, ਮਿਰਚ, ਕੁਛ ਨਹੀਂ ਪਾਇਆ ਵਿੱਚ, ਪਹਿਲਾਂ ਦੋ।
ਹਾਂ, ਪਾ ਦੇ ਤੂੰ। ਉਦਾਂ ਹੀ ਲੱਗਾ ਹਲੇ ਤੱਕ।
ਹਾਂ ਹਾਂ, ਹਜੇ ਨਹੀਂ ਪਾਉਣਾ ਮੈਂ, ਹੁਣ ਪਾਉਣਾ ਯਾਰ।
ਹੂੰ।
ਇਹ ਜਿਹੜੀ ਆਪਾਂ ਚੀਜ਼ ਬਣਾਈ ਦੀ ਆ, ਸਾਰਿਆਂ ਤੋਂ ਡਿਫਰੈਂਟ ਬਣਾਈ ਦੀ।
ਹਾਂ,
ਕਿਸੇ ਨੇ ਕਦੀ ਨਹੀਂ ਇੱਦਾਂ ਦੀ ਚੀਜ਼ ਬਣਾਈ ਹੋਊਗੀ ਜਿਹੋ ਜਿਹੀ ਮੈਂ ਬਣਾ ਲੈਂਦਾ ਆ।
ਬਸ ਬਸ।
ਠੀਕ ਆ, ਇਸ ਕਰਕੇ ਜਿਹੜੀ ਰੈਸਪੀ ਮੇਰੀ ਬਣਦੀ ਆ, ਅਲੱਗ ਬਣਦੀ ਆ, ਕਿਸੇ ਨੇ ਸੋਚਿਆ ਨਹੀਂ ਹੋਊਗਾ।
ਵਾਹ,
ਜੇ ਮੈਂ ਅਲੱਗ ਜਿਹਾ ਕੁਝ ਬਣਾਉਂਗਾ, ਲੋਕੀ ਦੇਖਣਗੇ। ਇਸ ਕਰਕੇ ਮੈਨੂੰ ਕੁਕਿੰਗ ਦਾ ਮਾਸਟਰ ਸੱਦਦੇ ਸਾਰੇ।
ਬਹੁਤ ਅੱਛੇ।
ਹੈਂ?
ਬਹੁਤ ਅੱਛੇ।
ਬਹੁਤ ਅੱਛੀ। इसको डाल, ਮਿਰਚ ਦੋ ਥੋੜੀ ਸੀ, ਥੋੜੀ ਮਿਰਚ ਦੋ।
ਮੈਂ ਕਹਿੰਦਾ ਪਾ।
ਹਾਂ, ਕੋਈ ਇੱਦਾਂ ਦਾ ਕੰਮ ਨਹੀਂ ਹੁੰਦਾ, ਸ਼ੋਸ਼ੇ ਦੇਸੀ ਜਿਹੇ ਕੰਮ ਆਪਾਂ ਸਿੱਧਾ।
ਤੇ ਜਦੋਂ ਮੇਰੇ ਤੋਂ ਮਿਰਚ ਜ਼ਿਆਦਾ ਪੈਂਦੀ, ਮੈਂ ਬੋਲਦਾ ਆ।
ਦੋਸਤੋ ਚੱਕੋ, ਇੰਨਾ ਕੁ ਕੰਮ ਹੋ ਗਿਆ। ਥੋੜੀ ਜਿਹੀ ਹਲਦੀ ਦਿਓ ਹੁਣ।
ਹਾਂਜੀ।
ਹਾਂ, ਜਿਹੜੀ ਚੀਜ਼ ਆਪਾਂ ਬਣਾਉਣੀ ਆ ਨਾ, ਕਿਸੇ ਨੇ ਸੋਚਿਆ ਨਹੀਂ ਹੋਣਾ ਮੈਂ ਇੱਦਾਂ ਦੀ ਚੀਜ਼ ਬਣਾ ਲੈਂਦਾ। ਪੱਕ ਪਾਵਾਂਗੇ ਜੀ, ਵਧੀਆ ਬਣਾਵਾਂਗੇ।
ਪਾ ਲਾ ਹਲਦੀ।
ਹਲਦੀ, ਹਲਦੀ ਥੋੜੀ ਜਿਹੀ, ਇੰਨੀ ਕੁ ਆਪਾਂ ਹਲਦੀ ਪਾ ਲੈਣੀ ਦੋਸਤੋ, ਸਿਰਫ ਇੰਨੀ ਕੁ। ਇਹ ਆਪਾਂ ਜਿੰਮ ਵਾਲੀ ਡਾਈਟ ਬਣਾਉਣੀ ਆਪਣੀ। ਉਹ ਹਲਦੀ ਪਾ ਕੇ ਉਹਨੂੰ ਵੀ ਆਪਾਂ ਕਰ ਲੈਣਾ ਮਿਕਸ। ਹੁਣ ਪਾਣੀ ਦਿੱਤਾ, ਹੁਣ ਆਪਾਂ ਇਹ 'ਚ ਪਾਉਣਾ ਪਾਣੀ।
ਹਾਂ।
ਹਾਂਜੀ, ਲਓ ਜੀ, ਪਾਣੀ ਪੈ ਗਿਆ, ਪਾਣੀ ਪੈ ਗਿਆ ਇਹ 'ਚ। ਇਹ ਦੋਸਤੋ, ਇਹ ਮੈਂ ਆਪਣੇ ਹਿਸਾਬ ਨਾਲ ਬਣਾਉਂਦਾ ਪਿਆ। ਇਹ ਮਤਲਬ ਜਿੱਦਾਂ ਦਾ ਮੈਂ ਮਤਲਬ ਖਾਂਦਾ, ਜੋ ਮੈਂ ਪਸੰਦ ਕਰਦਾ, ਜੋ ਮੈਨੂੰ ਚੀਜ਼ ਪਸੰਦ ਆ, ਉਹ ਚੀਜ਼ ਮੈਂ ਬਣਾਉਂਦਾ ਆ। ਇਹ ਕੋਈ ਉਹ ਹਿਸਾਬ ਨਹੀਂ ਹੈਗਾ ਵੀ ਜਾਂ ਮੈਂ ਸਿੱਖਿਆ ਹੋਵੇ, ਯੂਟਿਊਬ ਤੋਂ ਦੇਖਿਆ ਹੋਵੇ। ਇਹ ਮੈਂ ਸਿਰਫ ਆਪਣੇ ਹਿਸਾਬ ਨਾਲ ਜੋ ਮੈਨੂੰ ਸਹੀ ਲੱਗਦਾ ਵੀ ਜਿੱਦਾਂ ਦਾ ਮਤਲਬ ਮੈਨੂੰ ਬਣਾਉਣਾ ਆਉਂਦਾ, ਮੈਂ ਉੱਦਾਂ ਦਾ ਬਣਾਤਾ। ਇਹ ਮੈਂ ਕਿਸੇ ਨੂੰ ਸਿਖਾਉਂਦਾ ਨਹੀਂ ਪਿਆ, ਇਹ ਤੁਹਾਨੂੰ ਮੈਂ ਦਿਖਾਉਂਦਾ ਪਿਆ ਵੀ ਮੈਂ ਇੱਦਾਂ ਬਣਾ ਲੈਂਦਾ ਘਰ 'ਚ, ਜੇ ਮਤਲਬ ਮੇਰਾ ਦਿਲ ਕਰੇ। ਜੇ ਮੇਰੀ ਮੰਮੀ ਨੂੰ ਕੁਕਿੰਗ ਨਾ ਕਰਨੀ ਆਉਂਦੀ ਹੋਵੇ, ਮੈਂ ਕਰਦਾ ਕੁਕਿੰਗ। ਇਹ ਮੇਰੀ ਕਾਲੋ ਮੇਰੇ ਪੁੱਤ।
ਹੂੰ।
ਲਓ ਜੀ, ਲਓ ਜੀ, ਇੱਧਰ ਮੈਂ, ਇੱਧਰ ਕਿਰਨਾ ਬਠਿੰਡੇ ਵਾਲੀ। ਵੀਡੀਓ ਦੇਖ ਕਿੰਨੀਆਂ ਚੱਲਦੀਆਂ ਹੁੰਦੀਆਂ। ਉਹ ਦੋਸਤੋ, ਇਹ ਆਪਣਾ ਜਿਹੜਾ ਪਾਣੀ ਆ, ਹੁਣ ਇਹਨੂੰ ਆਪਾਂ ਵਿੱਚ ਪਾ ਦਿੱਤਾ।
ਅੱਛਾ। ਅੱਛਾ।
ਵੀ ਮਸਾਲਾ ਨਹੀਂ ਹੈਗਾ,
ਨਹੀਂ, ਖਤਮ ਹੋ ਗਿਆ।
ਖਤਮ ਹੋ ਗਿਆ, ਲੈ ਕੇ ਆਉਂਦਾ ਸ਼ਾਮਾਂ ਨੂੰ। ਇਹਨੂੰ ਆਪਾਂ ਪੰਜ ਸੱਤ ਮਿੰਟ ਲਈ ਅੱਧੇ ਛੱਡ ਦਿੰਦੇ ਆ। ਜਿਹੜਾ ਜੀ ਆਪਣਾ ਚਿਕਨ ਆ, ਉਹ ਥੋੜ੍ਹਾ ਜਿਹਾ ਬੋਇਲ ਹੋ ਜਾਵੇ। ਅੱਧਾ ਤਾਂ ਹੋ ਗਿਆ, ਇੱਚ ਇੱਚ ਹੀ ਕਰ ਲਿਆ ਸੀ ਮੈਂ। ਇਹਦੇ 'ਚ ਵੀ ਥੋੜ੍ਹਾ ਜਿਹਾ ਨਾ ਜਿਹੜਾ ਮਸਾਲੇ ਮਸੂਲੇ ਵਧੀਆ ਸੈੱਟ ਵੈਟ ਜਿਹਾ ਹੋ ਜਾਣ। ਤੇ ਇੱਕ ਤਾਂ ਮੰਮੀ ਆਹ ਨਵੇਂ ਲੈ ਕੇ ਆਉਣੇ ਆ ਥੱਲੇ ਵਾਲੇ, ਆਹ ਵਾਲੇ
ਢਾਈ ਸੌ ਦੀ ਜੋੜੀ ਭਰਾਵਾ।
ਆ। ਫਿਰ ਫੇਰ ਕੀ ਹੋਇਆ, ਢਾਈ ਸੌ ਡੇਢ ਸੌ ਦੀ ਮਿਲਦੀ ਹੈ।
ਲੈ।
ਮੈਂ ਲੈ ਕੇ ਆਉਂਦਾ ਜਾ ਕੇ ਅੱਜ, ਅਗਲੀ ਵੀਡੀਓ 'ਚ ਨਵੀਂ ਰੱਖਾਂਗੇ ਲੈ ਕੇ। ਉਹ ਤੋਂ ਇਹ ਤਾਂ ਕੁੱਕਰ ਕਿੱਦਾਂ ਥੱਲੇ ਜਾਈ ਜਾਂਦਾ, ਜਿੱਦਾਂ ਪੈਂਟ ਲੱਕ ਨਹੀਂ ਹੁੰਦਾ ਪਤਲਾ ਹੋ ਗਿਆ ਹੁੰਦਾ, ਪੈਂਟ ਥੱਲੇ ਨੂੰ ਡਿੱਗ ਜਾਂਦੀ ਲੱਕ ਤੋਂ, ਉੱਦਾਂ ਉੱਦਾਂ ਇਹ ਡਿੱਗਦਾ ਫਿਰਦਾ ਆ। ਹੈਂ ਦੱਸ ਮੰਮੀ,
ਆਹ।
ਜੁੱਤੀ ਚੂੰ ਚੂੰ ਕਰਦੀ ਆ।
ਮਾਸੀ ਨੇ ਕਹਿਣਾ ਕੋਲ ਫਿਰੀ ਜਾਂਦਾ, ਮੇਰੇ ਨਾਲ ਗੱਲ ਨਹੀਂ ਕਰਦਾ।
ਉਹ ਲੱਗੀ ਆ ਪਾਲਣ ਨੂੰ ਉੱਧਰ ਹੀ ਜਾਣਾ। ਲੋ ਜੀ ਦੋਸਤੋ, ਦੋਸਤੋ ਜਿਹੜੀ ਗਰਮੀ ਆ ਰਸੋਈ 'ਚ ਬਹੁਤ ਜ਼ਿਆਦਾ ਆ, ਤਾਂ ਕਰਕੇ ਮੈਂ ਆਪਣਾ ਫੇਸ ਨਹੀਂ ਦਿਖਾ ਰਿਹਾ ਸੀ। ਚਲੋ ਹੁਣ ਮੈਂ ਤੁਹਾਨੂੰ ਆਪਣਾ ਫੇਸ ਦਿਖਾਈ ਦਿੰਦਾ ਆ। ਤੁਸੀਂ ਮੇਰਾ ਕਿਊਟ ਜਿਹਾ ਫੇਸ ਦੇਖ ਸਕਦੇ ਹੋ।
ਭੈੜਾ ਜਿਹਾ।
ਹੈਂ, ਭੈੜਾ ਜਿਹਾ ਨਹੀਂ, ਲੋਕੀ ਮੈਨੂੰ ਪਸੰਦ ਕਰਦੇ ਆ, ਮੈਨੂੰ ਸਾਰੇ ਵਧੀਆ ਕਹਿੰਦੇ ਆ ਮੁੰਡਾ ਬਹੁਤ ਘੈਂਟ ਆ।
ਭੈੜਾ ਜਿਹਾ। ਹੂੰ। ਮੁੰਡੇ ਨੂੰ ਨਹੀਂ ਪੁੱਛਣ ਆਣ ਕੇ ਹਾਲ ਚਾਲ।
ਆਹੋ,
ਤੰਗ ਕਿੰਨਾ ਕਰਦਾ।
ਤੰਗ ਤੇ ਮੈਂ ਕੀ ਤੰਗ ਕਰਦਾ ਹੈਂ?
ਤੰਗ ਕਰਦਾ ਹੀ ਆ ਹੋਰ।
ਉਹ ਦਿਓ ਮੰਮਾ ਮੈਨੂੰ ਕੋਲੀ ਕੋਲੀ ਦੋ।
ਕੀ? ਹਾਏ।
ਦੋਸਤੋ, ਜਿਹੜਾ ਆਪਾਂ ਚਿਕਨ ਬਣਾਇਆ ਨਾ ਅੱਜ, ਤੁਸੀਂ ਦੇਖਦੇ ਰਹਿ ਜੂਗੇ। ਕੋਲੀ ਵਧੀਆ ਦੋ, ਛੋਟੀ ਆ।
ਇਹਦਾ ਕੀ ਬਣਾਵਾਂ ਤਰੀ ਵਾਲਾ ਭੋਰਾ ਤੇ ਜਾਂ ਤਾਂ ਇੱਕ ਵਾਰੀ ਬਣਾ ਲੈਂਦਾ।
ਨਹੀਂ, ਮੈਨੂੰ ਕੋਲੀ ਦੋ ਮਾੜੀ, ਉਹ ਦਿਓ ਮਾੜਾ ਜਿਹਾ, ਉਹ
ਕੀ
ਵੱਡੀ ਕੋਲੀ ਦੇ ਵਿੱਚ ਕੀ ਪੈਣਾ ਉਹ।
ਵੱਡੀ ਹੁਣ ਮੈਂ ਦੋਂਦਾ ਹੀ ਹੁਣ ਕਿੱਥੋਂ
ਹਾਂਜੀ ਦੋਸਤੋ, ਲੋ ਜੀ, ਹੁਣ ਇੱਕ ਮਿੰਟ ਤੱਕ ਆਪਾਂ ਤੁਹਾਨੂੰ ਦਿਖਾ ਦੇਣਾ ਆਪਾਂ ਕੀ ਬਣਾਇਆ ਤੇ ਚੈੱਕ ਕਰੂੰਗੇ ਹੁਣ ਤੁਸੀਂ ਮੈਂ ਕਿੱਦਾਂ ਦਾ ਬਣਾਇਆ। ਬਣਾਇਆ ਤਾਂ ਆਪਾਂ ਚਿਕਨ ਹੀ ਆ, ਤੇ ਮੈਂ ਤੁਹਾਨੂੰ ਦਿਖਾਉਂਦਾ ਇੱਕ ਮਿੰਟ, ਚੈੱਕ ਕਰੋ। ਇਹ ਬਣ ਗਿਆ ਆਪਣਾ ਚਿਕਨ। ਜਿਹੜਾ ਚਿਕਨ ਬਣਾਇਆ ਆਪਾਂ, ਬੜੀ ਘੈਂਟ ਹੀ ਬਣਿਆ ਵਾ, ਚੈੱਕ ਕਰੋ। ਆਹ ਕਿੱਡਾ ਡੋਲੂ ਆ ਭਰਾ, ਵਿੱਚ ਹੀ ਪਾਣਾ ਮੈਂ ਰਹਿਣ ਦੇ।
ਨਾ ਉਹ ਕਹੀ ਜਾਂਦਾ ਵੱਡਾ ਵੀ
ਇੰਨਾ ਵੀ ਨਹੀਂ ਹੈਗਾ ਜਿੱਡਾ ਭਰਾ ਤੋਂ ਤੇ ਕਿਲੋ ਪੈ ਜਾਣਾ, ਅੱਧਾ ਕਿਲੋ ਤਾਂ ਲੈ ਕੇ ਆਇਆ ਮੈਂ।
ਆ ਵੀ ਕੱਢ ਲਾ ਸਾਰਾ ਤਾਂ ਹੁਣ ਇਹਦਾ ਕੀ ਇੰਨੇ ਕੁ ਨੂੰ ਦੱਸ
ਇਹਨੂੰ ਕਰ ਲਓ ਫਰਾਈ। ਹੋਰ ਲਿਆਂਗਾ, ਰਹਿਣ ਦਿਓ, ਇਕੱਠਾ ਕਰ ਲਾਂਗੇ।
ਤੇ ਰਹਿਣ ਦੇਵਾਂ ਜੇ
ਆਹੋ,
ਤੇ ਟਾਈਮ ਨਾਲ ਲਿਆ ਦੇ।
ਆ ਮਸਾਲੇ ਰਹਿ ਗਏ ਇਹਦੇ ਵਿੱਚ, ਆਹ ਦੇ ਚਮਚ ਦਿਓ।
ਹਾਂ, ਕੱਢ ਲਾ ਫਿਰ।
ਲੋ ਵੀ ਦੋਸਤੋ, ਇਹਨੂੰ ਆਪਾਂ ਚਿਕਨ ਨੂੰ ਕਰ ਲਿਆ ਫਰਾਈ। ਇਹਨਾਂ ਆਪਾਂ ਖਾਣੀਆਂ ਛੇ ਰੋਟੀਆਂ। ਮਜ਼ਾਕ ਕਰਦਾ ਮੰਮੀ, ਦੋ ਦੋ ਰੋਟੀਆਂ ਦੇ ਦਿਓ ਬਸ। ਲੋ ਵੀ, ਇਹ ਆਪਣਾ ਜਿਹੜਾ ਚਿਕਨ ਆ, ਆਪਣੀ ਡਾਈਟ ਦੇ ਅਨੁਸਾਰ ਜਿੰਨਾ ਕੁ ਆਪਾਂ ਖਾਣਾ ਉਨਾ ਕੁ ਬਣਾ ਲਿਆ ਆ, ਡੇਢ ਦੋ ਸੌ ਗ੍ਰਾਮ। ਤੇ ਹੁਣ ਆਪਾਂ ਰੋਟੀ ਖਾਵਾਂਗੇ। ਮੰਮੀ ਨੇ ਪਿਆਜ਼ ਤਾਂ ਇੰਨੇ ਕੱਟ ਲਏ ਜਿੱਦਾਂ ਪੰਜ ਕਿਲੋ ਲਿਆਂਦਾ ਹੁੰਦਾ ਚਿਕਨ।
ਮੈਂ ਤਾਂ ਆਹ ਬਣਾਉਣ ਲਈ ਕੱਟਿਆ ਸੀ ਵੇਲੇ
ਕੀ ਬਣਾਉਣ ਨੂੰ ਕੱਟਿਆ ਸੀ? ਇੰਨਾ ਥੋੜ੍ਹਾ ਬਣਨਾ ਸੀ।
ਗਰਮ
ਗਰਮ ਗਰਮ ਰਹਿਣ ਤੋਂ ਕਰਨ ਦੇ ਦੋ ਉੱਥੇ।
ਨਹੀਂ ਮਾੜੀ ਜਿਹੀ ਇੱਕ ਮਿੰਟ।
ਮਾਂ ਮੇਰੀ ਰੋਟੀ ਲੱਗੀ ਗਰਮ ਕਰਨ ਮੇਰੇ ਲਈ। ਮੋਮ ਪਲੀਜ਼ ਰੋਟੀ ਕਰ ਦਿਓ।
ਅੱਛਾ, ਗਰਮੀ ਬਹੁਤ ਆ।
ਮੋਢੇ ਕਰ ਦਿੰਦਾ, ਮੋਢੇ ਕਰ।
ਮਧੋੜੀ ਲੜੀ ਆ ਮੇਰੇ,
ਹੂੰ ਕਿੱਦਾਂ?
ਮਧੋੜੀ ਲੜੀ ਆ।
ਕਿੱਥੇ ਲੜ ਗਈ ਮਧੋੜੀ?
ਕਿੰਨੀਆਂ ਦੇ ਮੈਂ ਦੋ ਇੱਕ
ਮੰਮੀ ਦੇ ਲੜ ਗਈ ਮਧੋੜੀ, ਮੰਮੀ ਦਾ ਮੂੰਹ ਸੁੱਜ ਗਿਆ। ਪੰਜ ਰੋਟੀਆਂ ਦੋ
ਮਰਜ਼ੀ ਖਾ ਮਾੜੀ ਜਿਹੀ ਉਸ ਉਸ
ਹੈਂ,
ਆ
ਰੱਖੋ ਰੋਟੀ। ਲੋ ਜੀ, ਰੋਟੀ ਵੀ ਹੋ ਗਈ, ਚਿਕਨ ਵੀ ਹੋ ਗਿਆ। ਚੱਕੋ ਜੀ, ਪਾਣੀ ਲਿਆ ਦਿਓ।
ਪਾਣੀ ਰੋਟੀ ਦਾ ਭੋਗ ਲਾਉਣਾ ਤੂੰ
ਲੋ ਜੀ, ਆਪਣੀ ਰੋਟੀ ਹੋ ਗਈ ਹੈ ਤਿਆਰ। ਆਪਾਂ ਇੰਨਾ ਕੁ ਕੰਮ ਆਪ ਕਰ ਸਕਦੇ ਹਾਂ, ਇੰਨੀ ਕੁ ਆਪਾਂ ਡਾਈਟ ਆਪ ਬਣਾ ਦੀ। ਭਿੱਜ ਗਿਆ ਮੈਂ ਪਸੀਨੇ ਨਾਲ, ਪਰ ਜਿੱਦਾਂ ਮਰਜ਼ੀ ਆ, ਡਾਈਟ ਆਪਾਂ ਬਣਾ ਲਈ ਆਪਣੀ ਵਧੀਆ। ਲੋ ਜੀ ਦੋਸਤੋ, ਤੁਸੀਂ ਸਾਰਿਆਂ ਨੂੰ ਦੱਸੋ ਕਮੈਂਟ 'ਚ, ਜਿਹੜੀ ਮੈਂ ਆਪਣੀ ਕੁਕਿੰਗ ਕਰਦਾ ਆ, ਮੈਂ ਮਾੜਾ ਮੋਟਾ ਸਹੀ ਕਰਦਾ ਆ ਵੀ ਇੰਨਾ ਕੁ ਮਤਲਬ ਮੈਨੂੰ ਕਰ ਲੈਣਾ ਚਾਹੀਦਾ ਕੰਮ ਸਾਰੇ ਮੁੰਡਿਆਂ ਨੂੰ। ਕਹਿਣ ਦਾ ਮਤਲਬ, ਖਾ ਕੇ ਦੱਸਦਾ ਮੈਂ ਕਿੱਦਾਂ ਦੀ ਚੀਜ਼ ਬਣੀ ਆ ਤੁਹਾਨੂੰ।
ਮੈਂ ਤੈਨੂੰ ਬੰਦੀ ਨਾ ਕੱਪੜੇ ਨਹੀਂ ਧੋਤੇ।
ਯਾਰ ਇਹ ਤਾਂ ਦਿਲ ਨਹੀਂ ਲੱਗਦਾ ਧੁੱਪ
ਬੱਲੇ ਬੱਲੇ ਬੱਲੇ, ਬਹੁਤ ਸਵਾਦ ਬਣੀ। ਕੋਈ ਮੰਮੀ ਚੀਜ਼ ਵੱਧ ਨਹੀਂ ਹੈਗੀ, ਪੂਰੀ ਮੇਨਟੇਨ ਹੈ।
ਉਹ ਫਿਰ ਤੈਨੂੰ ਕਿਹਾ ਉਹ ਵੀ ਥੋੜਾ ਜਿਹਾ ਕਰ ਲਿਓ, ਜਿਹੜਾ ਸੀਗਾ ਉਹ ਵੀ।
ਚੱਲ ਕੋਈ ਨਾ, ਬਹੁਤ ਸਵਾਦ ਬਣਿਆ ਮੰਮੀ।
ਯਾਰ ਚੱਲਦਾ ਕਿਉਂ ਨੀ ਗਾ?
ਬੱਲੇ, ਗੱਲਬਾਤ ਐਂਡ ਹੋ ਗਈ। ਬੱਲੇ ਬੱਲੇ। ਹੁਣ ਮੰਮੀ ਆਪ ਹੀ ਬਣਾਇਆ ਕਰਨਾ, ਮੈਂ ਤੁਹਾਨੂੰ ਨਹੀਂ ਕਿਹਾ ਕਰਨਾ
ਹੂੰ। ਹਾਂ, ਵਧੀਆ ਗੱਲ ਹੈ, ਮੇਰੇ ਸਿਖਾਏ ਤੂੰ।
ਹੈਂ।
ਵਧੀਆ।
ਆਹੋ, ਇਹੋ ਹੀ ਆ।
ਜਦੋਂ ਟੈਸਟ।
ਦੋਸਤੋ, ਇਹਦੇ ਵਿੱਚ ਮੈਂ ਪਹਿਲਾਂ ਨਾ ਪਿਆਜ਼ ਥੋੜ੍ਹਾ ਜਿਹਾ ਮੈਂ ਉਹ ਕੀ ਕਹਿੰਦੇ ਹੁੰਦੇ ਉਹਨੂੰ, ਪਿਆਜ਼ ਤੇ ਟਮਾਟਰ ਮੈਂ ਪਹਿਲਾਂ ਪਾ ਤਾ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਸਵਾਦ ਬਣ ਜਾਂਦਾ ਨਾ। ਫਿਰ ਵੀਡੀਓ ਮੈਂ ਬਾਅਦ ਚ ਬਣਾਉਣ ਲੱਗਾ ਸੀ। ਡੇਲੀ ਨਵੇਂ ਤੋਂ ਨਵੇਂ ਵਲੋਗ ਆਇਆ ਕਰਨੇ ਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾ ਲਿਓ ਨਵੇਂ ਨਵੇਂ ਵਲੋਗ ਦੇਖਣ ਨੂੰ। ਆਪਾਂ ਹੁਣ ਆ ਗਿਆ ਜਿੰਮ 'ਚ, ਤੇ ਜਿੰਮ 'ਚ ਐਕਸਰਸਾਈਜ਼ ਲਾਉਣ ਦਾ ਟਾਈਮ ਹੋ ਗਿਆ। ਐਕਸਰਸਾਈਜ਼ ਲਾ ਕੇ ਫਿਰ ਆਪਾਂ ਵਿਹਲੇ ਹੋ ਜਾਣਾ ਸੱਤ ਵਜੇ ਤੱਕ। ਉਦੋਂ ਤੱਕ ਆਪਾਂ ਵਲੋਗ ਵੀ ਅਪਲੋਡ ਕਰ ਦੇਣਾ। ਤੇ ਆਹ ਆਪਾਂ ਜਿੰਮ ਆ ਗਏ ਆ। ਵਲੋਗ ਨੂੰ ਪਿਆਰ ਦਿਓ। Love you all.